ਮਹਾਨ ਕਹਾਵਾਂਗੇ, ਤਾਂ ਹੀ ਤਾਂ ਅਸੀਂ ਮਹਾਨ ਦੇਸ਼ ਬਣਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ।
ਜਥੇਦਾਰ ਸੁਰਜੀਤ ਸਿੰਘ ਜੀ ਗੜੀ, ਜਥੇਦਾਰ ਸੁਰਜੀਤ ਸਿੰਘ ਜੀ ਗੜੀ, ਆਮ ਆਦਮੀ ਪਾਰਟੀ, ਆਮ ਆਦਮੀ ਪਾਰਟੀ, ਆਸ਼ੂਤੋਸ਼ ਜੋਸ਼ੀ ਜੀ, ਸੁਰਜੀਤ ਸਿੰਘ ਜੀ ਗੜੀ।
ਜ਼ੋਰਦਾਰ ਨਾਅਰੇ ਦੇ ਨਾਲ ਆਮ ਆਦਮੀ ਪਾਰਟੀ, ਇਨਕਲਾਬ, ਇਨਕਲਾਬ, ਆਮ ਆਦਮੀ ਪਾਰਟੀ, ਆਮ ਆਦਮੀ ਪਾਰਟੀ। ਆਮ ਆਦਮੀ ਪਾਰਟੀ ਦੇ ਅਤੇ ਆਮ ਆਦਮੀ ਪਾਰਟੀ ਦੀ ਪੰਜਾਬ ਟੀਮ ਵੱਲੋਂ, ਰਾਜਪੁਰਾ ਟੀਮ ਵੱਲੋਂ ਸੁਰਜੀਤ ਸਿੰਘ ਜੀ ਗੜੀ ਦਾ ਬਹੁਤ ਬਹੁਤ ਨਿੱਘਾ ਦਿਲ ਦੀਆਂ ਗਹਿਰਾਈਆਂ ਵਿੱਚੋਂ ਸਵਾਗਤ ਕੀਤਾ ਜਾਂਦਾ ਹੈ।
ਜਿੰਦਾਬਾਦ! ਸੁਰਜੀਤ ਸਿੰਘ ਗੜੀ ਜਿੰਦਾਬਾਦ! ਆਸ਼ੂਤੋਸ਼ ਜੋਸ਼ੀ ਜੀ ਜਿੰਦਾਬਾਦ! ਆਮ ਆਦਮੀ ਪਾਰਟੀ ਜਿੰਦਾਬਾਦ!
ਲੈ ਕੇ ਸਟੇਜ ਨੂੰ ਥੋੜ੍ਹਾ ਜਿਹਾ ਖਾਲੀ ਕਰਨ ਤਾਂ ਕਿ ਸਾਡੇ ਵੱਡੇ ਲੀਡਰ ਜਿਨ੍ਹਾਂ ਨੇ ਅੱਜ ਆਮ ਆਦਮੀ ਪਾਰਟੀ
ਅਤਿਅੰਤ ਖੁਸ਼ੀ ਹੋ ਰਹੀ ਹੈ। ਸਾਨੂੰ ਇਸ ਮਾਰਗ ਤੇ ਚਲਦਿਆਂ ਨੂੰ ਤਕਰੀਬਨ 4 ਸਾਲ ਹੋ ਗਏ ਹਨ। ਇੱਕ ਸਮਾਂ ਅਜਿਹਾ ਸੀ ਕਿ ਸਾਡੇ ਕੋਲ ਪਾਰਲੀਮੈਂਟ ਦੀ ਇਲੈਕਸ਼ਨ 'ਚ ਦਫ਼ਤਰ 'ਚ ਬੈਠਣ ਲਈ ਵੀ ਬੰਦੇ ਨਹੀਂ ਸਨ। ਆਵਾਜ਼ਾਂ ਮਾਰ ਕੇ ਅਸੀਂ ਦੋ ਚਾਰ ਬੰਦੇ ਇਕੱਠੇ ਕਰਿਆ ਕਰਦੇ ਸੀ।
ਗੱਲ ਦੀ ਸਾਨੂੰ ਕੋਈ ਵੀ ਸ਼ੰਕਾ ਨਹੀਂ ਰਹੀ ਕਿ ਸਰਕਾਰ ਬਣੂਗੀ ਕਿ ਨਹੀਂ। ਆਮ ਆਦਮੀ ਪਾਰਟੀ ਦੀ ਸਰਕਾਰ ਵੱਡੇ ਮਾਰਜਨ ਨਾਲ ਬਣਨ ਜਾ ਰਹੀ ਹੈ। ਸਾਨੂੰ ਬੜੀ ਖੁਸ਼ੀ ਦੀ ਗੱਲ ਹੈ ਕਿ ਜਿਹੜੀਆਂ ਉਮੀਦਾਂ ਲੈ ਕੇ ਪੰਜਾਬੀ ਨਾਲ ਲੱਗੇ ਸੀਗੇ, ਉਹ ਉਮੀਦਾਂ ਸਾਰੀਆਂ ਪੂਰੀਆਂ ਹੋਣਗੀਆਂ।
ਆਪਣੇ ਅਤੇ ਆਪਣੀ ਪਾਰਟੀ ਵੱਲੋਂ ਸੁਰਜੀਤ ਸਿੰਘ ਗੜੀ ਜੀ ਦਾ ਬਹੁਤ ਬਹੁਤ ਦਿਲੋਂ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ ਅਕਾਲੀ ਪਾਰਟੀ ਛੱਡ ਕੇ ਅੱਜ ਆਮ ਆਦਮੀ ਪਾਰਟੀ ਜੁਆਇਨ ਕੀਤੀ ਹੈ।
ਰਣਜੀਤ ਸਿੰਘ ਜੀ ਰਾਣਾ ਖਾਨਪੁਰ, ਮੀਤ ਪ੍ਰਧਾਨ ਅਕਾਲੀ ਦਲ ਪਟਿਆਲਾ, ਭਿੰਦਾ ਖਾਨਪੁਰ, ਜਨਰਲ ਸਕੱਤਰ ਅਕਾਲੀ ਦਲ ਪਟਿਆਲਾ, ਜੋਸ਼ੀ ਖਾਨ ਜੱਸੀ ਆਪਣੇ ਦੋ ਸ਼ਬਦ ਦਿਲ ਦੀ ਗਹਿਰਾਈਓਂ ਸਾਡੇ ਨਾਲ ਸ਼ੇਅਰ ਕਰਨ।
ਆਮ ਆਦਮੀ ਪਾਰਟੀ, ਸੁਰਜੀਤ ਸਿੰਘ ਗੜੀ।
ਸਤਿਕਾਰਯੋਗ
क्या बात है, ਸਟੈਂਡ ਲੈ ਗਏ ਬੰਦੇ।
ਸਾਰੇ ਮੇਰੇ ਪ੍ਰੈਸ ਵਾਲੇ ਵੀਰ ਅਤੇ ਸਾਡੇ ਰਾਜਪੁਰਾ ਤੋਂ ਉਮੀਦਵਾਰ
ਰਾਣੇ ਨੂੰ
ਆਸ਼ੂਤੋਸ਼ ਜੋਸ਼ੀ ਜੀ ਅਤੇ ਘਨੌਰ ਤੋਂ ਅਨੂ ਰੰਧਾਵਾ ਜੀ, ਮੇਰੇ ਬਹੁਤ ਹੀ ਸਤਿਕਾਰਯੋਗ ਮੇਰੇ ਨਾਲ ਆਏ ਮੇਰੇ ਸਾਰੇ ਸਾਥੀ ਅਤੇ ਵੱਖ-ਵੱਖ ਪਿੰਡਾਂ ਤੋਂ, ਸ਼ਹਿਰ ਤੋਂ, ਹਲਕੇ ਤੋਂ ਆਏ ਹੋਏ ਪਤਵੰਤੇ ਸੱਜਣੋ, ਆਓ ਸਭ ਤੋਂ ਪਹਿਲਾਂ ਗੁਰਫਤਿਹ ਦੀ ਸਾਂਝ ਪਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਮੈਂ ਆਪਣੇ ਸਾਰੇ ਸਾਥੀਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ, ਜਿਨ੍ਹਾਂ ਦੇ ਵਿੱਚ ਸਾਡੇ ਐਮਸੀ ਸਾਹਿਬ ਸਰਦਾਰ ਜਸਵੀਰ ਸਿੰਘ ਜੱਸੀ ਜੀ, ਸਰਦਾਰ ਬਹੁਤ ਹੀ ਸੀਨੀਅਰ ਸਾਡੇ ਆਗੂ ਸਰਦਾਰ ਹਰਭਜਨ ਸਿੰਘ ਚੱਕ ਜੀ ਅਤੇ ਸਰਦਾਰ ਜਗੀਰ ਸਿੰਘ ਜੀ ਐਮਸੀ ਸਾਹਿਬ, ਸਾਡੇ ਮਾਰਕੀਟ ਕਮੇਟੀ ਦੇ ਵਾਈਸ ਚੇਅਰਮੈਨ ਸਰਦਾਰ ਬਹਾਦਰ ਸਿੰਘ ਜੀ ਉੱਪਲੇੜੀ ਅਤੇ ਦੂਸਰੇ ਸਾਰੇ ਮੇਰੇ ਸਾਥੀ, ਜੇ ਮੈਂ ਕੱਲੇ ਕੱਲੇ ਦਾ ਨਾਂ ਲਵਾਂ ਬਹੁਤ ਸਮਾਂ ਲੱਗੇਗਾ, ਸਾਰੇ ਸਰਪੰਚ, ਨੰਬਰਦਾਰ ਅਤੇ ਇਲਾਕੇ ਦੇ ਸਾਰੇ ਪਤਵੰਤੇ ਸੱਜਣਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਲਗਾਤਾਰ ਬੜੇ ਲੰਮੇ ਸਮੇਂ ਤੋਂ ਮੇਰੇ ਸਾਥੀ ਬਣ ਕੇ ਮੇਰੇ ਨਾਲ ਵਿਚਰ ਰਹੇ ਨੇ ਔਰ ਅੱਜ ਜੋ ਫੈਸਲਾ ਕੀਤਾ, ਸਾਰਿਆਂ ਨੇ ਇੱਕੋ ਰਾਏ ਕਰਕੇ ਕਹਿ ਦਿੱਤਾ ਕਿ ਜੋ ਤੁਹਾਡਾ ਫੈਸਲਾ ਹੈ, ਉਹ ਸਾਨੂੰ ਸਾਰਿਆਂ ਨੂੰ ਪ੍ਰਵਾਨ ਹੈ।
ਬੋਲੇ ਸੋ ਨਿਹਾਲ।
ਇਹਨਾਂ ਦੇ ਇਸ ਮੇਰੇ ਤੇ ਕੀਤੇ ਹੋਏ ਵਿਸ਼ਵਾਸ ਦਾ ਔਰ ਮੈਨੂੰ ਜੋ ਮੇਰੇ ਸਾਥੀਆਂ ਨੇ ਮਾਣ ਦਿੱਤਾ ਹੈ, ਜਦੋਂ ਤੱਕ ਮੇਰੀ ਜ਼ਿੰਦਗੀ ਹੈ ਮੈਂ ਉਦੋਂ ਤੱਕ ਇਹਨਾਂ ਦੇ ਅਹਿਸਾਨਾਂ ਦਾ ਬਦਲਾ ਨਹੀਂ ਚੁਕਾ ਸਕਦਾ, ਕਿਉਂਕਿ ਇੰਨਾ ਵੱਡਾ ਫੈਸਲਾ, ਕਿਸੇ ਨੂੰ 20 ਸਾਲ ਹੋ ਗਏ, ਕਿਸੇ ਨੂੰ 25 ਸਾਲ, ਕਿਸੇ ਦਾ 30 ਸਾਲ ਦਾ ਪਾਰਟੀ ਦੇ ਵਿੱਚ ਸੇਵਾ ਹੈ ਔਰ ਉਹਨਾਂ ਨੇ ਸਾਰੀ ਜੋ ਕੀਤੀ ਹੋਈ ਸੇਵਾ ਹੈ, ਉਹ ਮੇਰੀ ਝੋਲੀ ਦੇ ਵਿੱਚ ਪਾ ਕੇ ਬੜਾ ਵੱਡਾ ਵਿਸ਼ਵਾਸ ਕੀਤਾ ਹੈ।
ਔਰ ਮੈਂ ਬੜੀ, ਜਦੋਂ ਇਹਨਾਂ ਨੇ ਫੈਸਲਾ ਮੇਰੇ ਤੇ ਛੱਡਿਆ, ਮੈਂ ਬੜੀ ਸੋਚ ਵਿਚਾਰ ਤੋਂ ਬਾਅਦ ਕਈ ਦਿਨ ਲਗਾਤਾਰ ਮੈਂ ਇਸ ਬਾਰੇ ਸੋਚਦਾ ਰਿਹਾ, ਕਿਉਂਕਿ ਮੇਰਾ ਵੀ 28 ਸਾਲ ਦਾ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਵਾਸਤਾ ਸੀ। ਪਰ ਜਦੋਂ ਕੋਈ ਵਿਅਕਤੀ ਆਪਣਾ ਘਰ ਛੱਡਦਾ ਹੈ ਤਾਂ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ ਉਸ ਦੇ ਮਨ ਦੇ ਵਿੱਚ ਕਿੰਨਾ ਦਰਦ, ਕਿੰਨੀ ਚਿੰਤਾ, ਕਿੰਨੀ ਸੋਚ ਹੁੰਦੀ ਹੈ। ਪਰ ਜੇ ਮੈਂ ਨੀਤੀਆਂ ਦੀ ਗੱਲ ਕਰਾਂ, ਜਦੋਂ ਸਾਰੇ ਪਾਸਿਆਂ ਤੋਂ ਦੇਖ ਕੇ ਅੰਦਾਜ਼ਾ ਲਗਾਇਆ ਤਾਂ ਮੈਨੂੰ ਇਹ ਫੈਸਲਾ ਕਰਨ ਦੇ ਵਿੱਚ ਮਾਣ ਮਹਿਸੂਸ ਹੋ ਰਿਹਾ ਸੀ ਕਿ ਆਮ ਆਦਮੀ ਪਾਰਟੀ, ਜਿਸ ਤੇ ਕੋਈ ਦਾਗ ਨਹੀਂ ਔਰ ਜਿਸ ਨੇ ਲੋਕਾਂ ਦੀ ਸੇਵਾ ਕਰਨਾ ਆਪਣਾ ਮੁੱਖ ਮਕਸਦ ਬਣਾਇਆ ਹੈ, ਮੈਂ ਉਹਨਾਂ ਦੀ ਚੋਣ ਕੀਤੀ, ਉਹਨਾਂ ਦੇ ਵਿੱਚ ਸ਼ਮੂਲੀਅਤ ਕੀਤੀ ਹੈ। ਅੱਜ ਜੋ ਇੱਥੇ ਪ੍ਰੈਸ ਕਾਨਫਰੰਸ ਹੋਈ ਹੈ, ਉਹਦੇ ਵਿੱਚ ਮੈਂ ਗੱਲ ਪਹਿਲਾਂ ਵੀ ਦੱਸੀ ਹੈ, ਫਿਰ ਦੱਸਣਾ ਚਾਹੁੰਦਾ ਕਿ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਬੜੇ ਲੰਮੇ ਸਮੇਂ ਤੋਂ ਅਸੀਂ ਜੁੜੇ ਹੋਏ ਹਾਂ ਔਰ 28 ਸਾਲ ਦੇ ਲਗਭਗ ਮੈਂ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਰਹਿ ਕੇ ਸੇਵਾ ਕੀਤੀ ਹੈ ਔਰ ਬਹੁਤ ਸਾਰੇ ਮੇਰੇ ਸਾਥੀ ਐਸੇ ਨੇ ਜਿਨ੍ਹਾਂ ਤੋਂ 30-30 ਸਾਲ ਦੀ ਵੀ ਸੇਵਾ ਹੈ। ਪਰ ਜੇ ਰਾਜਨੀਤਿਕ ਤੌਰ ਤੇ ਗੱਲ ਕਰੀਏ ਤਾਂ ਅੱਜ ਸ਼੍ਰੋਮਣੀ ਅਕਾਲੀ ਦਲ ਤੇ ਇੱਕ ਪਰਿਵਾਰ ਦਾ ਕਬਜ਼ਾ ਹੈ। ਜਿਸ ਸੋਚ ਨੂੰ ਲੈ ਕੇ ਲੋਕ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਜੁੜਦੇ ਰਹੇ, ਪੰਥ ਵਾਲੀ ਗੱਲ ਕਹਿ ਕੇ, ਅੱਜ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਉਹ ਗੱਲ ਕਿਸੇ ਪਾਸੇ ਨਜ਼ਰ ਨਹੀਂ ਆ ਰਹੀ। ਔਰ ਸਾਨੂੰ ਇਸ ਗੱਲ ਦਾ ਵੀ ਦੁੱਖ ਹੈ ਕਿ ਰਾਜਪੁਰੇ ਦੇ ਲੋਕਾਂ ਦੇ ਨਾਲ ਚਾਹੇ ਸ਼੍ਰੋਮਣੀ ਅਕਾਲੀ ਦਲ ਹੈ, ਚਾਹੇ ਭਾਰਤੀ ਜਨਤਾ ਪਾਰਟੀ, ਚਾਹੇ ਕਾਂਗਰਸ ਹੈ, ਇਹਨਾਂ ਤਿੰਨਾਂ ਪਾਰਟੀਆਂ ਨੇ ਲੋਕਾਂ ਦੇ ਨਾਲ ਧੋਖਾ ਕੀਤਾ ਹੈ, ਕਿਉਂਕਿ ਚੰਗਾ ਹੁੰਦਾ ਜੇ ਇਹ ਰਾਜਪੁਰੇ ਦੇ ਜੰਮਪਲ ਕਿਸੇ ਵਿਅਕਤੀ ਨੂੰ ਟਿਕਟ ਦਿੰਦੇ, ਔਰ ਅਸੀਂ ਇਹਨਾਂ ਸਾਰੀਆਂ ਗੱਲਾਂ ਨੂੰ ਵਿਚਾਰ ਕੇ, ਚਾਹੇ ਪੰਜਾਬ ਦੇ ਭਲੇ ਦੀ ਗੱਲ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਇੱਕੋ ਇੱਕ ਪਾਰਟੀ ਹੈ ਜੋ ਕਰਪਸ਼ਨ ਰਹਿਤ ਪੰਜਾਬ ਦੇ ਵਿੱਚ ਰਾਜ ਭਾਗ ਜੋ ਹੈ ਉਹ ਦੇ ਸਕਦੀ ਹੈ, ਉਹ ਆਮ ਆਦਮੀ ਪਾਰਟੀ ਹੈ। ਅਸੀਂ ਲੰਮੀਆਂ ਸੋਚਾਂ ਵਿਚਾਰਾਂ ਕਰਨ ਤੋਂ ਬਾਅਦ ਇਹ ਫੈਸਲਾ ਕੀਤਾ ਹੈ ਕਿ ਇੱਕ ਤਾਂ ਜੋ ਸਾਡੇ ਉਮੀਦਵਾਰ ਨੇ ਆਸ਼ੂਤੋਸ਼ ਜੋਸ਼ੀ ਜੀ, ਰਾਜਪੁਰਾ ਦੇ ਜੰਮਪਲ ਨੇ, ਉਹਨਾਂ ਨੂੰ ਰਾਜਪੁਰੇ ਦੀਆਂ ਸਾਰੀਆਂ ਮੁਸ਼ਕਲਾਂ ਦਾ, ਰਾਜਪੁਰੇ ਦੇ ਲੋਕਾਂ ਦਾ ਹਰ ਤਰ੍ਹਾਂ ਦੀ ਜੋ ਜਾਣਕਾਰੀ ਹੈ। ਇਸ ਲਈ ਅਸੀਂ ਇਹ ਫੈਸਲਾ ਕੀਤਾ ਕਿ ਅਸੀਂ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋ ਕੇ ਚਾਹੇ ਘਨੌਰ ਤੋਂ ਅਨੂ ਰੰਧਾਵਾ ਜੀ ਦੀ ਔਰ ਰਾਜਪੁਰਾ ਤੋਂ ਆਸ਼ੂਤੋਸ਼ ਜੋਸ਼ੀ ਜੀ ਦੀ ਮਦਦ ਕਰਨ ਦਾ ਫੈਸਲਾ ਕੀਤਾ ਹੈ। ਔਰ ਮੈਂ ਪੰਜਾਬ ਦੇ ਵਿੱਚ ਚਾਹੇ ਪਟਿਆਲੇ ਜ਼ਿਲ੍ਹੇ ਦੇ ਵਿੱਚ ਸਾਰੇ ਲੋਕਾਂ ਨੂੰ ਇਹ ਅਪੀਲ ਕਰਾਂਗਾ, ਜੋ ਕੋਈ ਮੇਰਾ ਦੋਸਤ ਹੈ, ਮਿੱਤਰ ਹੈ, ਕੋਈ ਰਿਸ਼ਤੇਦਾਰ ਹੈ, ਉਹਨਾਂ ਨੂੰ ਮੇਰੀ ਇਹ ਅਪੀਲ ਹੈ ਕਿ ਆਓ ਅੱਜ ਸਾਰੇ ਰਲ ਮਿਲ ਕੇ ਫੈਸਲਾ ਕਰੀਏ ਕਿ ਆਉਣ ਵਾਲੀ 4 ਤਰੀਕ ਨੂੰ ਇੱਕ ਇੱਕ ਜੋ ਵੋਟ ਹੈ ਉਹ ਝਾੜੂ ਦਾ ਬਟਨ ਦਬਾ ਕੇ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦੇ ਜੋ ਹੱਥ ਨੇ ਉਹ ਮਜ਼ਬੂਤ ਕਰੀਏ, ਤਾਂ ਕਿ ਪੰਜਾਬ ਦੇ ਵਿੱਚ ਜੋ ਹੈ ਇੱਕ ਵਧੀਆ ਰਾਜ ਭਾਗ ਸਥਾਪਿਤ ਹੋ ਸਕੇ।
ਇਨਕਲਾਬ, ਇਨਕਲਾਬ।
ਜਿਹੜਾ ਕੇਜਰੀਵਾਲ ਕੋਈ
ਪੰਜਾਬ ਦੇ ਵਿੱਚ ਮੁੱਖ ਲੜਾਈ ਕਿਹਦੇ ਵਿੱਚ ਹੈ? ਤਿੰਨ ਪਾਰਟੀਆਂ ਲੜਾਈ ਲੜਦੀਆਂ।
ਅੱਜ ਪੰਜਾਬ ਦੇ ਵਿੱਚ ਹਰ ਪਾਸੇ ਝਾੜੂ ਦੀ ਜੋ ਹਵਾ ਹੈ ਉਹ ਝੁੱਲ ਰਹੀ ਹੈ ਔਰ ਵੱਖਰੇ ਵੱਖਰੇ ਤੌਰ ਤੇ ਵੱਖਰੀ ਵੱਖਰੀ ਸੀਟ ਦਾ ਅਲੱਗ-ਅਲੱਗ ਲੋਕਾਂ ਦੇ ਉੱਤੇ ਫੈਸਲਾ ਕਰਨ ਦਾ ਮਨ ਹੈ। ਬਹੁ ਗਿਣਤੀ ਜੋ ਹੈ ਕਿਤੇ ਜੋ ਝਾੜੂ ਹੈ ਸਾਡਾ ਆਮ ਆਦਮੀ ਪਾਰਟੀ, ਉਹ ਪੰਜਾਬ ਦੇ ਵਿੱਚ ਲਗਭਗ 90 ਸੀਟਾਂ ਲੈ ਰਹੀ ਹੈ। ਜੋ ਲੋਕਾਂ ਦੇ ਵਿਚਾਰ ਨੇ, ਅਸੀਂ ਬਹੁਤ ਸਾਰੇ ਲੋਕਾਂ ਨਾਲ ਗੱਲਬਾਤ ਕੀਤੀ ਹੈ ਪੰਜਾਬ ਦੇ ਕੋਨੇ-ਕੋਨੇ ਦੇ ਵਿੱਚ, ਔਰ ਕਿਤੇ ਮੁਕਾਬਲਾ ਕਾਂਗਰਸ ਨਾਲ ਹੈ, ਕਿਤੇ ਅਕਾਲੀ ਦਲ ਦੇ ਨਾਲ ਹੈ। ਔਰ ਅਕਾਲੀ ਦਲ ਦੀਆਂ ਨੀਤੀਆਂ ਤੋਂ ਲੋਕ ਤੰਗ ਹੋ ਕੇ ਪੰਜਾਬ ਦੇ ਵਿੱਚ ਮੈਨੂੰ ਜੋ ਲੱਗਦਾ ਹੈ ਕਿ ਭਾਰਤੀ ਜਨਤਾ ਪਾਰਟੀ ਦਾ ਤੇ ਅਕਾਲੀ ਦਲ ਦਾ ਸਫਾਇਆ ਹੋਣ ਜਾ ਰਿਹਾ ਹੈ।
ਆਪ ਐਸਜੀਪੀਸੀ ਜਿਸ ਤਰ੍ਹਾਂ ਲੜੇਗੀ ਕਿ ਨਹੀਂ ਲੜੇਗੀ ਆਪ ਦੀ ਕੋਈ ਨੀਤੀ ਹੋਏ?
ਜੋ ਪਾਰਟੀ ਨੇ ਫੈਸਲਾ ਕਰਨਾ, ਉਸ ਬਾਰੇ ਪਾਰਟੀ ਨੇ ਫੈਸਲਾ ਕਰਨਾ ਕਿ ਐਸਜੀਪੀਸੀ ਲੜਨੀ ਹੈ ਜਾਂ ਨਹੀਂ ਲੜਨੀ।
ਇਸ ਵਿਸ਼ੇ ਤੇ ਪਹਿਲਾਂ ਕੋਈ ਪ੍ਰੋਗਰਾਮ ਲਿਖਿਆ ਗਿਆ ਜੀ, ਪਹਿਲਾਂ ਹੋਇਆ ਜੀ?
ਨਹੀਂ, ਮੇਰੀ ਇਸ ਬਾਰੇ ਕੋਈ ਗੱਲਬਾਤ ਨਹੀਂ ਹੋਈ, ਨਾ ਕੋਈ ਸ਼ਰਤ ਹੈ, ਨਾ ਕੋਈ ਗੱਲ ਹੈ, ਨਾ ਕੋਈ ਮੰਗ ਹੈ।
ਜੇ ਪਾਰਟੀ ਵੱਲੋਂ ਇਸ਼ਾਰਾ ਹੋਏਗਾ ਤੇ ਐਸਜੀਪੀਸੀ ਲੜੋਗੇ ਜੀ ਫਿਰ?
ਜੇ ਪਾਰਟੀ ਦਾ ਫੈਸਲਾ ਕਾ, ਜੋ ਪਾਰਟੀ ਡਿਊਟੀ ਲਾਏਗੀ, ਜੋ ਜ਼ਿੰਮੇਵਾਰੀ ਦੇਗੀ, ਜੇ ਲੜਾਉਣਾ ਚਾਹਣਗੇ ਤਾਂ ਲੜਾਂਗੇ, ਜੇ ਨਹੀਂ ਲੜਾਉਣਗੇ।